ਅਸੀਂ ਪਹੁੰਚੇ ਸੀਗੇ ਜੀ ਹਰਿਦੁਆਰ, ਤੇ ਇੱਥੇ ਜਿਹੜੀ ਇੱਕ ਗੱਲ ਦੇਖਣ ਨੂੰ ਮਿਲੀ ਹੈ, ਕਹਿੰਦੇ ਕੁਦਰਤ ਆਪਦਾ ਸੰਤੁਲਨ ਆਪ ਬਣਾ ਲੈਂਦੀ ਹੈ। ਤੇ ਜਿਵੇਂ ਹੀ ਮਨੁੱਖ ਨੇ ਜਿਹੜਾ, ਜਿਵੇਂ ਕਹਿੰਦੇ ਹੁੰਦੇ ਆ, ਮਕਾਨ ਪੱਕੇ ਕਰ ਲਏ, ਤੇ ਕੁਦਰਤ ਨੇ ਉਸੇ ਹਿਸਾਬ ਨਾਲ ਪੰਛੀਆਂ ਨੇ ਵੀ ਆਪਣਾ ਆਲ੍ਹਣਾ ਤਿਆਰ ਕਰ ਲਿਆ ਜਾਂ ਘਰ ਤਿਆਰ ਕਰ ਲਿਆ। ਤੁਹਾਨੂੰ ਦਿਖਾਉਣੇ ਆ ਜ਼ੂਮ ਕਰਕੇ। ਆਹ ਤੁਸੀਂ ਦੇਖ ਲਓ ਕਿੰਨੇ ਜਿਹੜੇ ਘਰ ਆ ਇਹ, ਜਿੱਥੇ ਇਹ ਚਿੜੀਆਂ ਰਹਿੰਦੀਆਂ। ਦੇਖ ਸਕਦੇ ਹੋ ਤੁਸੀਂ।